ਬੱਗੇ, ਸਾਨੂੰ ਵੀ ਆਵਾਜ਼ ਮਾਰ ਲੈ, ਤੂੰ ਸਾਨੂੰ ਛੱਡ ਕੇ ਨਹੀਂ ਆ ਜਾਣਾ।
ਜੀ, ਮੇਰਾ ਨਾਂ ਸੀਮਾ।
ਕੀ ਲੱਗਦਾ ਇਹ?
ਇਹ ਮੇਰਾ ਭਰਾ ਆ, ਭੂਆ ਦਾ ਮੁੰਡਾ। ਹਾਂਜੀ।
ਤੇ ਕਿਸ ਤਰ੍ਹਾਂ ਜਿਹੜਾ ਕਤਲ ਕੀਤਾ ਹੈ? ਗੋਲੀਆਂ ਮਾਰ ਕੇ ਕੀਤਾ, ਕਿਸ ਤਰ੍ਹਾਂ ਕੀਤਾ?
ਨਹੀਂ ਸਰ, ਗੋਲੀਆਂ ਮਾਰ ਕੇ ਕੀਤਾ। ਇਹਨਾਂ ਦੇ ਨਾਲ ਹੀ ਮੁੰਡੇ ਸੀਗੇ, ਨਾਲ ਹੀ ਮੁੰਡੇ ਸੀ, ਆਪ ਹੀ ਇਹਨਾਂ ਨੇ ਕੀਤਾ ਇਹ ਵਾਕਾ ਗੱਡੀ ਦੇ ਵਿੱਚ ਹੀ ਸੀਗਾ। ਹਾਂਜੀ, ਅਸੀਂ ਮੈਰਿਜ ਤੋਂ ਵਾਪਸ ਆਏ ਸੀਗੇ ਉਦੋਂ ਮੇਰੇ ਹਾਂਜੀ, ਉਹ ਵੀ ਮੁੰਡੇ ਨਾਲ ਹੀ ਸੀਗੇ।
ਨਾਲ ਹੀ ਸੀਗੇ ਮੁੰਡੇ? ਮੈਰਿਜ ਤੇ ਗਏ ਸੀਗੇ?
ਹਾਂਜੀ, ਉਹ ਵੀ ਮੈਰਿਜ ਤੇ ਗਏ ਸੀਗੇ ਨਾਲ, ਤੇ ਰਾਹ 'ਚ ਇਹਨਾਂ ਨੇ ਆਪ ਹੀ ਮਤਲਬ ਮੁੰਡੇ ਮੰਡੇ ਬੁਲਾ ਕੇ ਤੇ ਆਪ ਹੀ ਇਹਨਾਂ ਨੇ ਕੀਤਾ ਹੈ ਜੋ ਕੁਛ ਕੀਤਾ ਹੈ।
ਫਾਇਰਿੰਗ ਕੀਤੀ ਹੈ?
ਹਾਂਜੀ, ਫਾਇਰਿੰਗ ਕੀਤੀ ਹੈ। ਹਾਂਜੀ, ਗੱਡੀ ਦੇ ਵਿੱਚ ਹੀ। ਡੇਢ ਮਹੀਨਾ ਹੋ ਗਿਆ ਸਰ ਸਾਨੂੰ। ਹਾਂਜੀ।
ਅਸੀਂ ਪੈਸੇ ਨਹੀਂ ਲੈਣੇ।
ਰੰਜਿਸ਼ ਬਸ ਐਵੇਂ ਹੀ ਬਿਨਾਂ ਗੱਲ ਤੋਂ ਲੜਾਈਆਂ, ਬਸ ਆਪਸ 'ਚ ਰਹਿ ਕੇ ਲੜਾਈਆਂ ਵੀ ਕਰਨੀਆਂ, ਨਾਲ ਇਕੱਠੇ ਵੀ ਰਹਿਣਾ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ। ਹਾਂਜੀ, ਮਰਵਾਉਣ ਵਾਸਤੇ ਹੀ ਉਹਨਾਂ ਨੂੰ ਨਾਲ ਰੱਖਿਆ ਸੀਗਾ। ਪਹਿਲੇ ਨਾਲ ਤੁਰੇ ਫਿਰੇ, ਨਾਲ ਖਾਂਦੇ ਪੀਂਦੇ ਨੇ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ ਹੈ। ਹਾਂਜੀ, ਹੈਗੇ ਵੀ ਰਿਸ਼ਤੇਦਾਰ ਨੇ ਸਾਡੇ, ਸਕੇ ਰਿਸ਼ਤੇਦਾਰ। ਹਾਂਜੀ, ਤੇ ਸਰ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਮੁੰਡੇ ਨੂੰ ਲੈ ਕੇ ਤੁਰੇ ਫਿਰਦੇ ਆ, ਇੰਨਾ ਪੈਸਾ ਲੱਗ ਗਿਆ, ਕੋਈ ਆਣ ਕੇ ਵੱਟੀ ਨਹੀਂ ਮਾਈ, ਨਾ ਹੀ ਕੋਈ ਪੁਲਿਸ ਵਾਲੇ ਨੇ ਕਾਰਵਾਈ ਕੀਤੀ, ਨਾ ਹੀ ਅੱਜ ਤੱਕ ਹਲੇ ਤੱਕ ਬੰਦੇ ਫੜੀਚੇ, ਜਿਹੜੇ ਵੀ ਗਏ ਨੇ ਕੋਈ ਨਹੀਂ ਫੜੀਚੇ। ਹਾਂਜੀ ਹਾਂਜੀ ਹਾਂਜੀ, ਫਰਾਰ ਨੇ ਹਲੇ ਤੱਕ। ਡੇਢ ਮਹੀਨਾ ਹੋ ਗਿਆ, ਮੁੰਡਾ ਸਾਡਾ ਪੂਰਾ ਹੋ ਗਿਆ ਤੇ ਕਾਰਵਾਈ ਹਲੇ ਤੱਕ ਨਹੀਂ ਹੋਈ।
ਹੋਣੀ ਚਾਹੀਦੀ। ਫੜਿਆ ਹੀ ਨਹੀਂ ਤਾਂ।
ਬਸ ਸਾਨੂੰ ਇਹ ਸਰ ਵੀ ਸਾਨੂੰ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨਾ?
ਕਿੰਨੇ ਕਤਲ ਹੋ ਗਏ ਜੀ ਇੱਕ ਹਫ਼ਤੇ ਦੇ ਵਿੱਚ ਉਸ ਬੰਦੇ?
ਉਸ ਬੰਦੇ ਦੇ ਵਿੱਚੋਂ ਤਾਂ ਪਤਾ ਨਹੀਂ ਤਿੰਨ ਕਤਲ, ਤਿੰਨ ਚਾਰ ਕਤਲ ਹੋ ਗਏ ਨੇ। ਹਾਂਜੀ, ਬਟ ਇਹ ਨਹੀਂ ਪਤਾ ਸਾਨੂੰ ਉਹਨੇ ਕੀਤਾ ਕਿ ਨਹੀਂ, ਬਟ ਸਾਡੇ ਮੁੰਡੇ ਨੂੰ ਗੋਲੀ ਉਹਨੇ ਹੀ ਮਾਰੀ।
ਸਾਡਾ ਹੋਰ ਕਿਸੇ ਦਾ ਨਹੀਂ ਪਤਾ ਸਾਨੂੰ।
ਹੋਰ ਸਾਨੂੰ।
ਇਹ ਸਾਰੀ ਘਟਨਾ ਕੀ ਵਾਪਰੀ ਹੈ ਜਿਹੜੀ ਤੁਹਾਡੇ ਭਰਾ ਨਾਲ?
ਜੀ, ਅਸੀਂ ਵਿਆਹ ਤੋਂ ਆਏ ਸੀ ਵੀ ਇਹ ਸਾਰੇ ਮੁੰਡੇ ਨਾਲ ਹੈਗੇ ਸੀ, ਵੀ ਬਾਂਸੀਗੜ੍ਹ ਗੋਲੀ ਚੱਲੀ ਏ, ਇਹ ਗੱਡੀ 'ਚ ਹੀ ਵੱਜੀ ਗੋਲੀ।
ਕਿਹਨਾਂ ਨੇ ਮਾਰੀ?
ਇਹ ਦੋ ਇਹ ਜਸਪਾਲ, ਸੁੱਖੂ ਤੇ ਸੁੱਚਾ ਤੇ ਇੱਕ ਦਲੇਰੀ।
ਕਿਹਨਾਂ ਨੇ ਮਾਰੀ? ਕੌਣ ਸੀ ਗੋਲੀਆਂ ਮਾਰਨ? ਕੀ ਲੱਗਦੇ ਸੀ ਤੁਹਾਡੇ, ਕੀ ਲੱਗਦੇ?
ਇੱਕ ਤਾਂ ਚਾਚੇ ਦਾ ਮੁੰਡਾ ਹੈ ਤੇ ਬਾਕੀ ਵੀ ਐਰਾ ਵਗੈਰਾ ਹੈਗੇ ਸੀ ਨਾਲ।
ਇਹਨਾਂ ਨੇ ਗੋਲੀ ਮਾਰੀ?
ਹਾਂਜੀ, ਚਾਚੇ ਦੇ ਮੁੰਡੇ ਨੇ ਮਾਰੀ ਏ ਗੋਲੀ।
ਕੀ ਤੁਹਾਨੂੰ ਲੱਗਦਾ ਕੋਈ ਰੰਜਿਸ਼ ਸੀ ਜਾਂ
ਹਾਂਜੀ, ਕੋਈ ਇਹਨਾਂ ਨਾਲ ਪਤਾ ਨਹੀਂ ਹੁਣ ਇਹਨਾਂ ਦੀ ਲਾਗ ਡਾਟ ਸੀ ਕਿ ਵੈਸੇ ਹੀ ਇਹਨਾਂ ਨਾਲ ਕੀ ਕਰਦੇ ਸੀ। ਮੇਰਾ ਭਰਾ ਵੀ ਭੋਲਾ ਭਾਲਾ ਹੈਗਾ ਸੀ, ਉਹਨੂੰ ਗੱਲਾਂ 'ਚ ਲਿਆਤਾ ਇਹਨਾਂ।
ਇਹਦੇ ਪਹਿਲਾਂ ਜਿਹੜਾ ਗੋਲੀ ਮਾਰੀ, ਜੇਲ੍ਹ 'ਚ ਰਹਿ ਕੇ ਆਏ ਨੇ?
ਹਾਂਜੀ, ਇਹ ਜੇਲ੍ਹ 'ਚ ਰਹਿ ਕੇ ਆਏ ਨੇ।
ਪਹਿਲਾਂ ਕਤਲ ਕੀਤੇ ਇਹਨਾਂ ਨੇ?
ਕਤਲ ਦਾ ਨਹੀਂ ਪਤਾ।
ਪਹਿਲਾਂ ਕੋਈ
ਹੁਣ ਬਾਕੀ ਜ਼ਮਾਨਤ ਦੇ ਬਾਅਦ?
ਬੱਗੀ ਨੇ ਨਹੀਂ ਸਾਡੇ ਨੇ ਕੀਤਾ ਵੀ, ਬਾਕੀ ਮੁੰਡਿਆਂ ਦਾ।
ਕੀ ਕੋਈ ਤੁਹਾਨੂੰ ਕੀ ਲੱਗਦਾ ਹੈ ਜਿਹੜਾ ਇਹ ਸਾਰੀ ਵਾਰਦਾਤ ਜਿਹੜੀ ਹੋਈ ਹੋਵੇ, ਕਾਰਨ ਕੀ ਲੱਗਦਾ?
ਕਾਰਨ ਕੀ ਲੱਗਣਾ, ਮੇਰੇ ਭਰਾ ਨੂੰ ਇੰਨਾ ਮਾਰ ਕੇ ਸੁੱਟ ਦਿੱਤਾ ਹੈ। ਬਸ ਹੁਣ ਅਸੀਂ ਕਾਰਵਾਈ ਕਰਨੀ ਹੈ, ਬਸ ਵੀ ਸਾਨੂੰ ਕਾਨੂੰਨ ਮਿਲੇ, ਵੀ ਸਾਨੂੰ ਇਨਸਾਫ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਜੇਲ੍ਹ ਤੋਂ 10 ਕੁ ਦਿਨ ਹੋਏ ਕਿਆ ਬਾਹਰ ਆਏ?
ਹਾਂਜੀ, ਮੌਤ ਹੋ ਗਈ। ਛੋਟਾ ਜਿਹਾ ਭਤੀਜਾ ਸਾਡਾ, ਮੇਰਾ ਮਾਂ ਪਿਓ ਰੁਲਦਾ ਫਿਰਦਾ ਹੈ। ਸਾਰਾ ਕੁਝ ਵੇਚ ਕੇ ਲਾਤਾ ਨਾ, ਕੁਝ ਵੀ ਨਹੀਂ ਦਿੱਤਾ।
ਇਹ ਜੀ 19/5/24 ਨੂੰ ਇੱਕ ਜਿਹੜਾ ਸਾਗਰ ਪੁੱਤਰ ਜੱਸਾ ਵਾਸੀ ਬਸਤੀ ਬਾਗਵਾਲੀ, ਜਿਹੜਾ ਅਲੀਕੇ ਰੋਡ ਫਿਰੋਜ਼ਪੁਰ ਸ਼ਹਿਰ, ਉਹਨੂੰ ਜਿਹੜਾ ਇੱਕ ਸੁੱਖੂ ਨਾਂ ਦਾ ਜਿਹੜਾ ਇੱਕ ਲੜਕਾ ਸੀਗਾ ਔਰ ਇੱਕ ਸੀਗਾ ਨਾਲ ਰਾਜਵੀਰ, ਇਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਅਣਪਛਾਤੇ ਸੀਗੇ, ਇਹਨਾਂ ਨੇ ਮਤਲਬ ਫਾਇਰਿੰਗ ਕੀਤੀ ਸੀਗੀ ਤੇ ਉਹਦੇ ਸਿਰ ਵਿੱਚ ਗੋਲੀ ਲੱਗੀ ਸੀ ਤੇ ਉਸ ਟਾਈਮ ਐਡਮਿਟ ਸੀਗਾ। ਉਦੋਂ 307 IPC ਤਹਿਤ ਜਿਹੜਾ ਪਰਚਾ ਦਿੱਤੇ, 25 27 ਅਸਲਾ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ। 223/24 ਜਿਹੜਾ ਮੁਕੱਦਮਾ ਥਾਣਾ ਸਿਟੀ ਫਿਰੋਜ਼ਪੁਰ ਦਰਜ ਹੈਗਾ ਤੇ ਦੌਰਾਨੇ ਇਲਾਜ ਜਿਹੜੀ ਆ ਉਹਦੀ ਸਾਗਰ ਦੀ ਜਿਹੜਾ ਮਜਰੂਬ ਸੀਗਾ, ਜਿਹਦੇ ਗੋਲੀ ਵੱਜੀ ਸੀ, ਉਹਦੀ ਕੱਲ੍ਹ ਡੈਥ ਹੋ ਗਈ ਸੀ, ਜਿਸ ਤੇ ਜਿਹੜਾ ਮੁਕੱਦਮਾ ਦੇ ਵਿੱਚ ਜਿਹੜਾ 302 IPC ਦਾ ਵਾਧਾ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਦੋਸ਼ੀ ਫੜੇ ਜਾ ਚੁੱਕੇ ਕਿ ਸਰ ਫੜਨੇ ਨੇ?
ਦੋਸ਼ੀਆਂ ਦੀ ਅਰੈਸਟ ਬਾਕੀ ਆ, ਰੇਡ ਕਰ ਰਹੇ ਆ, ਜਲਦੀ ਫੜ ਲਵਾਂਗੇ।
ਕਿੰਨੇ ਕੁ ਮੁਕੱਦਮਾ ਦਰਜ ਹੋਇਆ?
ਦੋ ਬੰਦੇ ਬਾਏ ਨੇਮ ਹੈ ਜੀ, ਬਾਕੀ ਅਣਪਛਾਤੇ ਆ।